ਸਤਿ ਸ਼੍ਰੀ ਅਕਾਲ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਨਵੀਂ ਗੁੱਡ ਨਿਊਜ਼ ਦੇ ਨਾਲ ਬਹੁਤ ਜ਼ਿਆਦਾ ਪੰਜਾਬੀ ਭੈਣ ਭਰਾਵਾਂ ਨੂੰ ਫਾਇਦਾ ਹੋਣ ਵਾਲਾ ਹੈ। ਜੇਕਰ ਤੁਸੀਂ ਕੈਨੇਡਾ ਜਾਣਾ ਚਾਹੁੰਦੇ ਹੋ ਜਾਂ ਫਿਰ ਕੈਨੇਡਾ ਦਾ ਸੁਪਨਾ ਤੁਸੀਂ ਇੱਕ ਟਾਈਮ 'ਤੇ ਦੇਖਿਆ ਸੀ, ਹੁਣ ਤੁਹਾਡਾ ਉਹ ਪੂਰਾ ਹੋ ਸਕਦਾ ਹੈ। ਜਿਵੇਂ ਕਿ ਪਿੱਛੇ ਜਿਹੇ ਬਹੁਤ ਜ਼ਿਆਦਾ ਪੰਜਾਬੀ ਭੈਣ ਭਰਾਵਾਂ ਨੂੰ ਬਹੁਤ ਜ਼ਿਆਦਾ ਵੱਡੇ ਲੈਵਲ ਦੇ ਉੱਤੇ ਰਿਫਿਊਜ਼ਲਾਂ ਦਾ ਸਾਹਮਣਾ ਕਰਨ ਨੂੰ ਮਿਲਿਆ ਸੀ, ਜੇਕਰ ਉਹ ਸਟੂਡੈਂਟ ਵੀਜ਼ੇ ਉੱਤੇ ਜਾਂਦੇ ਆ, ਕਿਉਂਕਿ ਉਹਨਾਂ ਦੀ ਉਹ ਹਾਈ ਡਿਮਾਂਡ ਕੋਰਸ ਵਿੱਚ ਨਹੀਂ ਆਉਂਦੇ ਸੀ। ਸੇਮ ਟੂ ਸੇਮ ਨਵੇਂ ਮੰਤਰੀ ਇਮੀਗ੍ਰੇਸ਼ਨ ਕੁੜੀ ਵੱਲੋਂ ਤੇ ਨਵੇਂ ਪ੍ਰਧਾਨ ਮੰਤਰੀ ਵੱਲੋਂ ਵੀ ਇਹੀ ਇੱਕ ਵੱਡਾ ਐਲਾਨ ਕੀਤਾ ਗਿਆ ਹੈ। ਜੇਕਰ ਤੁਸੀਂ ਕੈਨੇਡਾ ਦੇ ਵਿੱਚ ਪੜ੍ਹਾਈ ਕਰਨਾ ਚਾਹੁੰਦੇ ਹੋ ਜਾਂ ਪੜ੍ਹਾਈ ਕਰਨ ਲਈ ਆਉਣਾ ਚਾਹੁੰਦੇ ਹੋ, ਤੁਹਾਡਾ ਨਿੱਘੇ ਤੌਰ 'ਤੇ ਬਹੁਤ ਵੱਡੇ ਲੈਵਲ 'ਤੇ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ, ਕਿਉਂਕਿ ਬਹੁਤ ਜ਼ਿਆਦਾ ਵੱਡੇ ਲੈਵਲ 'ਤੇ ਮੈਟਰ ਕਰਦੀ ਹੈ ਕੈਨੇਡਾ ਦੀ ਇਕੋਨਮੀ ਲਈ ਤੁਹਾਡੀ ਸਟੱਡੀ ਬੇਸ। ਜੇਕਰ ਤੁਸੀਂ ਕੈਨੇਡਾ ਦੇ ਵਿੱਚ ਆ ਰਹੇ ਹੋ ਤਾਂ ਹਾਈ ਡਿਮਾਂਡ ਕੋਰਸ ਜੇਕਰ ਤੁਸੀਂ ਲੈਂਦੇ ਹੋ ਤਾਂ ਤੁਹਾਨੂੰ ਬਹੁਤ ਜਲਦ ਹੈ ਕੈਨੇਡਾ ਦਾ ਵੀਜ਼ਾ ਪ੍ਰੋਸੈਸਿੰਗ ਟਾਈਮ ਦੇ ਵਿੱਚੋਂ ਘਟਾ ਕੇ ਜਲਦੀ ਵੀਜ਼ਾ ਦਿੱਤਾ ਜਾਂਦਾ ਹੈ। ਪਰ ਜੇਕਰ ਤੁਸੀਂ ਉੱਥੇ ਹੀ ਫਰੈਂਚ ਭਾਸ਼ਾ ਦੇ ਵਿੱਚ ਆਉਂਦੇ ਹੋ, ਫਰੈਂਚ ਭਾਸ਼ਾ ਸਿੱਖ ਕੇ ਇੰਡੀਆ ਤੋਂ ਜਾਂਦੇ ਹੋ, ਤਾਂ ਫਰੈਂਚ ਭਾਸ਼ਾ ਦੇ ਨਾਲ ਨਾਲ ਤੁਸੀਂ ਕਿਸੇ ਵੀ ਕਾਲਜ ਜਾਂ ਫਿਰ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਕੋਰਸ ਲਾਉਂਦੇ ਹੋ, ਤੁਹਾਨੂੰ 3 ਸਾਲ ਦਾ ਵਰਕ ਪਰਮਿਟ ਤੇ ਪਹਿਲ ਦੇ ਆਧਾਰ 'ਤੇ PR ਦਿੱਤੀ ਜਾਂਦੀ ਹੈ। ਹੁਣ ਡਿਪੈਂਡ ਤੁਹਾਡੇ ਉੱਤੇ ਕਰਦਾ ਹੈ ਸਾਰੇ ਭੈਣ ਭਰਾਵਾਂ, ਜਿਨ੍ਹਾਂ ਨੇ ਵੀ ਆਪਣਾ ਦਾਣਾ ਪਾਣੀ ਲਿਖਿਆ ਹੁੰਦਾ ਜਿੱਥੇ ਇੱਥੇ, ਉੱਥੇ ਉਹਨਾਂ ਨੂੰ ਜਾਣਾ ਪੈਂਦਾ ਹੈ। ਕੈਨੇਡਾ ਵੱਲੋਂ ਇੱਕ ਵੱਡੀ ਇਹ ਖੁਸ਼ਖਬਰੀ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਇਸ ਵੀਡੀਓ ਦਾ ਜਿਹੜਾ ਲਾਈਕ ਟਾਰਗੇਟ ਹੈ ਜੀ, ਉਹ 500 ਆ। 500 ਲਾਈਕ ਟਾਰਗੇਟ ਦਾ ਜ਼ਰੂਰ ਪੂਰਾ ਕਰਿਓ, ਕਿਉਂਕਿ ਹੁਣ ਤੁਸੀਂ ਕਿਸੇ ਢੰਗ ਦੇ ਏਜੰਟ ਕੋਲੋਂ ਜੇਕਰ ਤੁਸੀਂ ਆਪਣੀ ਫਾਈਲ ਲਗਵਾਓਗੇ ਤਾਂ ਹੀ ਤੁਸੀਂ ਆਪਣਾ ਵੀਜ਼ਾ ਵਧੀਆ ਤਰੀਕੇ ਨਾਲ ਪਾ ਸਕਦੇ ਹੋ। ਪਰ ਮੋਸਟ ਆਫ ਪੰਜਾਬ ਦੇ ਵਿੱਚ ਜਿੰਨੇ ਵੀ ਏਜੰਟ ਬੈਠੇ ਆ, ਉਹ ਜ਼ਿਆਦਾਤਰ ਫੇਕ ਡਾਕੂਮੈਂਟਰੀ ਨਾਲ ਜ਼ਰੂਰ ਅਟੈਚ ਕਰਦੇ ਆ, ਜਿਸ ਦੀ ਵਜ੍ਹਾ ਨਾਲ ਬਹੁਤ ਸਾਰੇ ਪੰਜਾਬੀ ਭੈਣ ਭਰਾਵਾਂ ਦਾ ਵੀਜ਼ਾ ਰਿਜੈਕਟ ਹੋ ਜਾਂਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਦਾਂ ਹੀ ਪ੍ਰੋਸੈਸ ਚੱਲਦਾ ਰਹੂਗਾ। ਜੇਕਰ ਕਿਸੇ ਦੀ ਵੀ ਫੇਕ ਡਾਕੂਮੈਂਟਰੀ ਪਾਈ ਗਈ ਏਅਰਪੋਰਟ ਇਮੀਗ੍ਰੇਸ਼ਨ ਦੇ ਉੱਤੇ, ਤਾਂ ਉਸ ਦਾ ਜਿਹੜਾ ਵੀਜ਼ਾ ਹੈ ਔਨ the spot reject ਕਰ ਦਿੱਤਾ ਜਾਊਗਾ ਤੇ ਉਸ ਨੂੰ 5 ਸਾਲ ਦੇ ਲਈ ਬੈਨ ਲਗਾ ਦਿੱਤਾ ਜਾਊਗਾ ਕਿ 5 ਸਾਲ ਦੇ ਲਈ ਕੈਨੇਡਾ ਦੇ ਵਿੱਚ ਐਂਟਰੀ ਨਹੀਂ ਕਰ ਸਕਦਾ। ਜੇਕਰ ਤੁਹਾਡੀ ਸਹੀ ਡਾਕੂਮੈਂਟਰੀ ਆ, ਸਹੀ ਤੁਹਾਡੀ ਬੈਂਕ ਬੈਲੈਂਸ ਸ਼ੀਟ ਬਣੀ ਹੋਈ ਆ, ਸਹੀ ਤੁਸੀਂ ਕਾਲਜ ਚੂਜ਼ ਕੀਤਾ ਹੋਇਆ, ਹਾਈ ਡਿਮਾਂਡ ਕੋਰਸ ਆ ਤੁਹਾਡਾ, ਗੌਰਮੈਂਟ ਕਾਲਜ ਦੇ ਵਿੱਚ ਤੁਹਾਨੂੰ ਐਡਮਿਸ਼ਨ ਆ ਜਿਹੜੀ ਮਿਲ ਚੁੱਕੀ ਹੈ, ਤਾਂ ਤੁਸੀਂ ਬਹੁਤ ਜਲਦ ਆਪਣਾ ਵੀਜ਼ਾ ਹਾਸਲ ਕਰ ਸਕਦੇ ਹੋ ਤੇ ਕੈਨੇਡਾ ਦੇ ਵਿੱਚ ਜਾ ਸਕਦੇ ਹੋ। ਪਰ ਡਾਕੂਮੈਂਟ ਤੁਹਾਡੇ ਸਾਰੇ ਸਹੀ ਹੋਣੇ ਚਾਹੀਦੇ ਆ।